ਕੀ ਹੋ ਗਿਆ?
ਵਾਹ ਜੀ ਵਾਹ। ਲੈ, ਤੇਰੀ ਵੀਡੀਓ ਤਾਂ ਕਿਉਂ ਨਹੀਂ ਬਣਨੀ? ਤੇਰੀ ਵੀਡੀਓ ਤਾਂ ਪਹਿਲਾਂ ਬਣਾਣੀ ਅਸੀਂ ਨਵੀਂ ਵਹੁਟੀ ਦੀ। ਬਾਬੇ ਦੀ ਬਣਨੀ ਉਦਾਂ ਘੱਟ ਭਗਤਣੀ। ਇਹ ਕਿਹੜਾ ਲੌਜੀਕ ਹੈ? ਹੋਰ ਵੀ ਵਧੀਆ ਹੋ ਜਾਣਾ। ਲੈ ਆਓ ਜੀ, ਕਿਆ ਬਾਤ।
ਮੈਂ ਜਿਹੜਾ ਵਿੱਚ ਖੜੀ ਆ।
ਯਾਰ, ਐਂ ਪੱਗ ਬੰਨ ਕੇ ਮੈਚਿੰਗ ਸੂਟ ਦੇ ਨਾਲ ਤੇ ਹੈ, ਕਿਆ ਬਾਤ ਹੈ। ਬੜਾ ਖਿਆਲ ਰੱਖਦੇ ਆ ਆਪਾਂ ਤਾਂ, ਕਦੀ ਖਿਆਲ ਰੱਖਿਆ ਹੀ ਨਹੀਂ।
ਐਵੇਂ ਹੀ ਹੈ।
ਸੱਤ ਸਾਲ ਹੋ ਗਏ ਨੇ, ਸੱਤ ਸਾਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਦਿਨ, ਨਵੀਂ ਸ਼ੁਰੂਆਤ ਤੇ ਅੱਜ ਦਿਨ ਐਤਵਾਰ ਤੇ ਅੱਜ ਬਾਬਾ ਜੀ ਦਾ Bhandara ਤੇ ਹੁਣ ਅਸੀਂ ਤਿਆਰ ਸ਼ਿਆਰ ਹੋ ਕੇ ਤੇ ਖੇਤਾਂ 'ਚ ਚੱਲੇ ਆ। ਠੀਕ ਹੈ ਜੀ, ਤੇ ਬਣੇ ਰਹੋ ਆਪਣੇ ਵਲੌਗ ਦੇ ਨਾਲ। ਫਟਾਫਟ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰ ਦਿਓ। ਠੀਕ ਹੈ ਜੀ, ਤੇ ਆਪਾਂ ਹੁਣ ਅਹ, ਪਹਿਲਾਂ ਖੇਤਾਂ ਜਾਣਾ, ਮੱਥਾ ਟੇਕਣਾ, ਉਹ ਤੋਂ ਬਾਅਦ ਫਿਰ ਸੁਖਮਨੀ ਸਾਹਿਬ ਦਾ ਪਾਠ ਹੈ। ਠੀਕ ਹੈ ਜੀ, ਉਸ ਤੋਂ ਬਾਅਦ ਫਿਰ ਲੰਗਰ ਹੈ ਤੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਬਾਕੀ, ਹੈ ਨਾ, ਜੋ ਵੀ ਹੈ। ਤੇ ਇੱਧਰ ਕਾਕਾ ਸਾਡਾ, ਇੱਧਰ ਦੇਖੋ।
ਨਹੀਂ ਤੇ ਇਹੀ ਪਾ ਲੈ ਵੇ ਸ਼ੂਜ਼ ਤੇਰੇ।
ਹੈਲੋ, ਅੱਖ ਤੇ ਕੀ ਹੋਇਆ? ਐ ਵੇਖਿਓ, ਇਹਦੇ ਅੱਖ ਤੇ ਕੀ ਹੋਇਆ। ਅੱਖ ਦੇ ਕੋਲ ਲੜ ਗਿਆ ਰਾਤੀ ਓਏ ਕਾਕੇ ਦੇ।
ਕਰ।
ਤੇ ਮਨਪ੍ਰੀਤ ਕੌਰ ਜੀ ਤਿਆਰ ਨੇ, ਮੰਮੀ ਵੀ ਤਿਆਰ ਨੇ, ਠੀਕ ਹੈ, ਸ਼ੁਭਰੀਤ ਕੌਰ ਜੀ ਵੀ ਤਿਆਰ ਨੇ।
ਮੈਂ ਨਾ ਆਪਣੀ ਇਹ ਪ੍ਰੈਸ ਕਰ ਉਹਨਾਂ ਦੇ ਪ੍ਰੈਸ ਲੱਗੀ ਹੋਈ ਹੈ।
ਚਲੋ ਚਲੋ ਭਾਈ, ਚਲੀਏ।
ਆਉਣ ਲੱਗੇ ਆ।
ਲੈ ਵੀ ਟੈਂਟ ਟੁੰਟ ਲੱਗ ਰਹੇ ਨੇ। ਰਿੱਕੀ ਕਿਧਰ ਹੈ? ਰਿੱਕੀ ਅੱਛਾ ਚਲਾ ਗਿਆ ਤੇ ਨਹਾ ਧੋ ਗਏ। ਅੱਛਾ ਅੱਛਾ, ਚਲੋ ਫਿਰ ਚੱਲੀਏ ਆਪਾਂ ਵੀ, ਹਨਾ। ਚੱਲ ਮੰਨੀ, ਫਿਰ ਆਪਾਂ ਮੋਟਰਸਾਈਕਲ ਤੇ ਚੱਲੀਏ।
ਗੱਡੀ ਕਿੰਨੇ ਚਲਾਣੀ?
ਚੱਲ ਫਿਰ ਮੈਂ ਮੋਟਰਸਾਈਕਲ ਤੇ ਨਿਕਲਦਾ। ਮੋਟਰਸਾਈਕਲ ਦੀ ਚਾਬੀ ਦੇ ਦੇ ਮੈਨੂੰ, ਨਹੀਂ ਤੇ ਮੈਂ ਗੱਡੀ ਲੈ ਜਾਣਾ।
ਗੱਡੀ ਲੈ।
ਹੋਰ ਠੀਕ ਹੈ, ਚੱਲ ਆ ਜਾਓ ਫਿਰ ਜਲਦੀ।
ਹਾਂ ਵੀ ਨਹੀਂ। ਨਹੀਂ, ਫਿਰ ਬਹੁਤ ਸਾਰੇ ਮਾਂ ਜਾਣਾ ਵੀ ਕੱਤ ਜਾਣਾ।
ਓਏ ਹੋਏ, ਕਿੰਨੀ ਘੈਂਟ ਲੱਗ ਰਹੀ ਓਏ ਦਿਨੇ ਦ- ਸਵੇਰੇ ਸਵੇਰੇ ਹੈਂ, ਘੈਂਟ ਲੱਗ ਰਹੀ ਯਾਰ।
ਉਹ ਗੱਡੀ ਹੈਗੀ ਇਹਦੀ ਵੀ। ਆ ਫਿਰ ਚੱਲ ਇਹਨਾਂ ਬਹਿ ਮੈਂ
ਯਾਰ ਮੰਮੀ ਨਿਕਲਦੀ ਨਹੀਂ ਨਾ ਯਾਰ, ਗਲਤ ਗੱਲ ਹੈ ਨਾ ਇਹ।
ਹਾਂ, ਕੀ ਹੋ ਗਿਆ?
ਮਾਤਾ ਜੀ ਨਿਕਲ ਗਈ ਵੀ ਲੈ ਕਰੋ।
ਅੱਛਾ
ਪਤਾ ਨਹੀਂ ਕੀ ਕਰਦੀ ਰਹਿੰਦੀ ਅੰਦਰ।
ਚੱਲ ਚੱਲ, ਤੂੰ ਮੋਟਰਸਾਈਕਲ ਤੇ ਆ ਕੇ। ਇਹ ਕਹਿੰਦੇ ਮਸੀ ਬਾਹਰ ਕੱਢਣਾ ਪੈਂਦਾ ਇਹਨਾਂ ਨੂੰ। ਆ ਮਨਪ੍ਰੀਤ ਕਿੱਧਰ ਗਈ? ਮਨਪ੍ਰੀਤ, ਮੰਮੀ, ਮਨਪ੍ਰੀਤ, ਮਨਪ੍ਰੀਤ ਕਿੱਥੇ?
ਉਹ ਆਵਾਂ ਲੱਗੀ ਪ੍ਰੈਸ ਕਰਨ ਗਈ, ਤੂੰ ਆ ਜੀ ਮੋਟਰਸਾਈਕਲ ਤੇ ਲੈ ਕੇ।
ਹਾਂ ਚਲੋ।
ਚਾਬੀ ਤੇਰੇ ਕੋਲ ਹੀ? ਇਹ ਇਹ ਮੋਟਰਸਾਈਕਲ ਦੀ ਚਾਬੀ ਦੇ ਦੇ ਇਹਨੂੰ। ਚਲ ਆ ਨੰਨੂ, ਚੱਲ ਆਪਾਂ ਗੱਡੀ 'ਚ ਚਲੀਏ।
ਕਿਉਂ, ਮੈਂ ਮੋਟਰਸਾਈਕਲ ਤੇ ਆਵਾਂ?
ਭਾਬੀ ਨਾਲ।
ਦੇਖ ਲੈ, ਚੱਲ ਫਿਰ। ਤੇ ਇੱਧਰ ਹਲਵਾਈ ਲੱਗੇ ਹੋਏ ਨੇ, ਜਲੇਬੀਆਂ ਕੱਢੀਆਂ ਜਾ ਚੁੱਕੀਆਂ, ਤੁਹਾਨੂੰ ਦਿਖਾ ਰਿਹਾ ਮੈਂ। ਆਹ ਦੇਖੋ, ਕਿਆ ਬਾਤ ਹੈ,
ਕੀ ਹੋਇਆ ਹੁਣ? ਕੀ ਹੋ ਗਿਆ? ਤੂੰ ਹੀ ਤੁਹਾਡੇ ਕੋਲ ਹੈਗਾ।
ਵਾਹ ਜੀ ਵਾਹ, ਕਿਆ ਬਾਤ ਹੈ,
ਪਾਣੀ ਇਹਦੇ ਵਿੱਚ ਪਾਣੀ ਖੁੱਲਦਾ ਕਰੇ ਫਿਰ ਰੱਖ ਕਰਕੇ ਉਹਦਾ ਬੈਦਾ ਮਤਲਬ ਤਿਆਰ ਕਰਕੇ ਰੱਖ।
ਜਲੇਬੀਆਂ
ਇੱਕ ਦਿਨ ਆਵੇ ਕੋਈ।
ਜਲੇਬੀਆਂ ਹੀ ਜਲੇਬੀਆਂ ਹੋ ਗਈਆਂ ਅੱਜ ਤੇ ਹੈਂ। ਕਿਆ ਬਾਤ ਹੈ, ਬਹੁਤ ਘੈਂਟ। ਲੋਕੀ ਜਲੇਬੀਆਂ ਬਹੁਤ ਖੁਸ਼ ਹੋ ਕੇ ਖਾਂਦੇ ਨੇ ਪਿੰਡ ਦੇ ਨਾ। ਤੇ ਬਾਕੀ ਅੱਜ ਪਿੰਡ 'ਚ ਦੋ ਵਿਆਹ ਵੀ ਨੇ, ਉਹਦਾ ਵੀ ਧਿਆਨ ਰੱਖਣਾ ਪੈਣਾ ਬਈ, ਉਸ ਹਿਸਾਬ ਨਾਲ ਹੀ ਬਣਾਉਣਾ ਪੈਣਾ। ਵਿਆਹ ਵੀ ਨੇ ਦੋ ਹੈ ਨਾ, ਅੱਜ ਇੱਕ ਬਰਾਤ ਗਈ ਹੈ ਤੇ ਇੱਕ ਅੱਜ ਵੈਸੇ ਪ੍ਰੋਗਰਾਮ ਹੈ ਲੇਡੀ ਸੰਗੀਤ ਹੈ ਸ਼ਾਮ ਨੂੰ, ਜਾਗੋ ਜਾਗੋ ਵਗੈਰਾ। ਤੇ ਉਸ ਹਿਸਾਬ ਨਾਲ ਲੱਗਦਾ ਵੀ ਸੰਗਤ ਘੱਟ ਆਏਗੀ ਅੱਜ। ਬਾਕੀ ਦੇਖਦੇ ਹਾਂ, ਪਹਿਲਾਂ ਜਾਈਏ ਮੱਥਾ ਟੇਕ ਆਈਏ। ਚਲੋ ਜੀ, ਕਿਆ ਬਾਤ ਹੈ, ਚਲੋ ਵੀ।
ਉਹਨੇ ਨਹੀਂ ਜਾਣਾ ਹੈਗਾ, ਕਹਿੰਦਾ ਮੈਂ ਠੀਕ ਆ, ਮੈਂ ਠੀਕ ਆ।
ਓਏ ਹੋਏ, ਕੋਠੀ ਦੇ ਤੂੰ, ਓਏ ਹੋਏ ਹੋਏ, ਸਿਰਾ ਸਿਰਾ ਗੱਲਬਾਤ।
ਕੋਈ ਨਹੀਂ, ਆਪਾਂ ਵੀ ਬਣਾਵਾਂਗੇ ਇੱਥੇ।
ਪਿੰਡਾਂ 'ਚ ਕੋਠੀਆਂ ਬੜੀਆਂ ਖਰੀਆਂ ਖਰੀਆਂ ਨਹੀਂ।
ਸਹੀ ਗੱਲ ਹੈ।
ਲੈ ਦੇ ਨੀ ਖਿਡੌਣਾ ਮੇਰੇ,
ਹੁਣ ਹੀ ਪਹੁੰਚੇ ਨੇ ਉਹ। ਮੈਂ ਇੱਥੇ ਹੀ ਲਾ ਦੇਣਾ ਗੱਡੀ ਯਾਰ।
ਲਾ ਦੇ ਲਾ ਦੇ ਇੱਥੇ ਲਾ ਦੇ।
ਉਤਰੋ।
ਚਲੋ ਜੀ, ਚਲੋ। ਵਾਹ, ਹਾ ਹਾ ਹਾ, ਕਿਆ ਗੱਲਬਾਤ ਖੇਤਾਂ 'ਚ ਜੀ, ਵਾਹ।
ਉਹ ਇਹਦੀ ਉਂਗਲੀ ਦੱਬਦੀ ਸ਼ੀਸ਼ੇ ਵਾਲੀ।
ਕਿਹਨੇ ਲੈ ਤੇਰੀ ਵੀਡੀਓ ਤਾਂ ਕਿਉਂ ਨਹੀਂ ਬਣਨੀ? ਤੇਰੀ ਵੀਡੀਓ ਤਾਂ ਪਹਿਲਾਂ ਬਣਾਣੀ ਅਸੀਂ ਨਵੀਂ ਵੋਟੀ ਦੀ। ਹਾਏ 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 ਹਾਏ, ਵਾਹ ਜੀ ਵਾਹ। ਰਿੱਕੀ ਪਹਿਲਾਂ ਖੜਾ ਜਾ ਕੇ, ਐਦਾਂ ਹੀ ਮੈਨੂੰ ਲੱਗਦਾ ਤਿਆਰ ਵੀ ਨਹੀਂ ਹੋਇਆ। ਹਾ ਹਾ ਹਾ, ਕਿਆ ਬਾਤ ਹੈ, ਕਿਆ ਬਾਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾ ਨਾ, ਲੈ ਲੈ ਕਿੱਥੇ ਪੁਰਾਣੀ? ਹਾਂ, ਉਦ ਤੱਕ ਨਵੀਂ ਹੋਈ ਹੈ, ਜਦ ਤੱਕ ਪਹਿਲੀ ਐਨੀਵਰਸਰੀ ਨਹੀਂ ਆਂਦੀ, ਇੱਕ ਸਾਲ ਨਹੀਂ ਹੋ ਜਾਂਦਾ, ਉਦ ਤੱਕ ਨਵੀਂ ਹੈ। ਆਹੋ, ਸਹੀ ਗੱਲ ਹੈ। ਆਜੋ ਆਜੋ, ਸ਼ਾਬਾਸ਼। ਇਹ ਵੀ ਗੁਲਾਬ ਦੇ ਫੁੱਲ ਦੇਖ ਲਓ।
ਤੇ ਹੈ ਹੀ ਹੈ ਭਾਈ, ਇਦਾਂ ਹੀ ਹੈ ਉਹ। ਚੱਲ ਕੋਈ ਆਹਾ।
ਆਇਆ ਤੇ ਦੇਵਰ ਹੀ ਨਿਕਾ ਜੇ।
ਨਹੀਂ, ਉਹ ਉਧਰ।
ਜਠਾਣੀ ਉਹ ਪਿੱਛੇ ਭੱਜੀ ਜਾਂਦੀ ਜਠਾਣੀ।
ਹਾਂ ਹਾਂ, ਨਹੀਂ ਜਠਾਣੀ ਹੈ, ਜਠਾਣੀ ਹੈ।
ਭੈਣਾਂ ਨੇ, ਭੈਣਾਂ ਭੈਣਾਂ ਨੇ, ਉਹ ਭੈਣਾਂ ਭੈਣਾਂ ਨੇ। ਲੈ, ਤੂੰ ਲੈ ਲੈ ਆ ਲੈ ਚੋਬਰੀ।
ਮੈਂ ਸਾਰੇ ਘਰੇ ਉੱਥੇ।
ਚਲੋ ਜੀ। ਹਾਂਜੀ। ਕਿਉਂ?
ਮੈਂ ਘੱਟ ਹੀ ਭਗਤਣੀ, ਓਦਾਂ ਬਾਬੇ ਦੀ ਭਗਤਣੀ ਲਿਆਈ।
ਬਾਬੇ ਦੀ ਭਗਤ ਉਦਾਂ ਘੱਟ ਭਗਤ ਨਹੀਂ, ਇਹ ਕਿਹੜਾ ਲੌਜੀਕ ਹੈ?
ਕੋਈ ਨਹੀਂ ਬਣਿਆ।
ਹੈਂ?
ਬਾਬੇ ਨੂੰ ਤੇ ਮੰਨੀ।
ਸੋਹਣਾ ਲੱਗ ਰਿਹਾ ਫੁੱਲ।
ਵਾਈਡ।
ਲੈ ਵੀ ਹੁਣ ਵੀ ਹੋਰ ਵੀ ਵਧੀਆ ਹੋ ਜਾਣਾ। ਲੈ ਆਓ ਜੀ, ਕੀ ਬਾਤ।
ਮੈਂ ਜਿਹੜਾ ਵਿੱਚ ਖੜੀ ਹਾਂ।
ਪਹਿਲਾਂ ਵਿੱਚ ਉਹਨੂੰ ਤੇ।
ਹਾਂਜੀ, ਤੇ ਹੁਣ ਚੱਲੇ ਆ ਘਰ, ਬਾਬਾ ਜੀ ਲੈ ਕੇ ਆਣੇ ਨੇ ਤੇ ਤਾਂ ਕਰਕੇ ਸਾਰੇ ਹੁਣ ਇੱਥੇ ਹੀ ਖੜੇ ਨੇ। ਚੱਲੀਏ ਆਪਾਂ ਫਿਰ, ਲੇਟ ਹੋ ਜਾਣਾ ਯਾਰ, ਦਸ ਤੇ ਵੱਜਣੇ। ਕਿਹੜੇ ਵੇਲੇ ਲੈ ਕੇ ਆਣਾ, ਕਿਹੜੇ ਵੇਲੇ ਲੈ ਕੇ ਆਣਾ, ਕਿਹੜੇ ਵੇਲੇ ਭੋਗ ਪਾਣਾ ਹੈ? ਚਲੋ ਸ਼ੇਰੋ, ਚਲੋ ਬਈ ਯਾਰ।
ਉਹ ਰਾਹ ਜਾਂਦਾ ਸਿੱਧਾ, ਚਲੋ।
ਚਲੋ ਚਲੋ, ਕੱਢੋ ਗੱਡੀਆਂ ਯਾਰ, ਬੈਠੋ ਯਾਰ। ਚਲੋ ਸੰਗਤੋ, ਆ ਜਾਓ।
ਯਾਰ, ਇਹ ਉਹ ਲੈ ਕੇ ਨਹੀਂ ਜਾਣਾ, ਆਪਾਂ ਚੱਲੀਏ ਫਿਰ।
ਚਲੋ ਆਪਾਂ ਚੱਲਦੇ ਆ।
ਚਲ ਰਹਿਣ ਦੇ, ਕੋਈ ਨਹੀਂ, ਆਪਾਂ ਚੱਲਦੇ ਆਂ ਫਿਰ। ਆਹੋ, ਚਲੋ ਚਲੋ, ਸ਼ਾਬਾਸ਼।
ਸ਼ਲਗਮ ਆਏ ਸ਼ਲਗਮ।
ਲਓ ਜੀ, ਖਿੱਚ ਦਿੰਨੇ ਆ, ਆਜੋ। ਨਵਾਂ ਜੋੜਾ ਵੇਖੋ, ਫੋਟੋਆਂ ਖਿਚਾ ਰਿਹਾ ਹੈ, ਪੱਗ ਬੰਨ ਕੇ ਮੈਚਿੰਗ ਸੂਟ ਦੇ ਨਾਲ ਤੇ ਹੈ, ਕੀ ਬਾਤ ਹੈ।
ਐਵੇਂ।
ਬੜਾ ਖਿਆਲ ਰੱਖਦੇ ਆ ਆਪਾਂ ਤਾਂ ਕਦੀ ਖਿਆਲ ਰੱਖਿਆ ਹੀ ਨਹੀਂ, ਸੱਤ ਸਾਲ ਹੋ ਗਏ ਨੇ, ਸੱਤ ਸਾਲਾਂ 'ਚ ਅਸੀਂ ਤੇ ਖਿਆਲ ਨਹੀਂ ਕੀਤਾ ਯਾਰ।
ਸਾਲ ਤੇ ਤੁਸੀਂ ਮੈਚ ਵਾਲਾ ਕੰਮ ਹੀ ਨਹੀਂ ਛੱਡਿਆ ਹੈਗਾ।
ਨਹੀਂ, ਕਦੋਂ ਕੀਤੀ ਦੱਸ?
ਲੈ ਕਿੱਥੇ ਕੀਤੀ ਮੈਚਿੰਗ, ਕਦੋਂ ਕੀਤੀ ਪਾਗਲਾ? ਅਸੀਂ
ਨਹੀਂ ਕੀਤੀ ਹੈਗੀ, ਵੇਖ ਲਈ ਤੂੰ ਫੋਟੋਆਂ 'ਚ।
ਵਲੌਗ ਨਹੀਂ ਬਣੇ ਉਸ ਟਾਈਮ।
ਅਸੀਂ ਕਰਦੇ ਹੀ ਨਹੀਂ ਸੀ ਮੈਚਿੰਗ। ਅਸੀਂ ਤੇ ਨਹੀਂ ਕਰਦੇ ਸੀਗੇ ਯਾਰ।
ਨਹੀਂ ਕਰਦੇ ਸੀ ਯਾਰ, ਸੱਚੀ ਗੱਲ।
ਫੋਟੋ ਤਾਂ ਖਿੱਚਦੇ।
ਚੱਲ।
ਹਾਂ, ਚੱਲ ਖਿੱਚ ਦੇਣਾ ਫੋਟੋ। ਹਾਂਜੀ, ਤੇ ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ, ਤੇ ਕਿਉਂਕਿ ਹੁਣ ਬਾਬਾ ਜੀ ਨੂੰ ਲੈ ਕੇ ਆਣਾ ਗੁਰਦੁਆਰਾ ਸਾਹਿਬ ਤੋਂ, ਤੇ ਤਾਂ ਕਰਕੇ ਪਹਿਲਾਂ ਅਸੀਂ ਲੈ ਕੇ ਆਵਾਂਗੇ, ਬਾਕੀ ਘਰ ਦੇ ਹਲੇ ਇੱਥੇ ਹੀ ਨੇ, ਫਿਰ ਦੁਬਾਰਾ ਇੱਥੇ ਸ਼ਾਇਦ ਵਾਪਸ ਆਈਏ। ਪਹਿਲਾਂ ਬਾਬਾ ਜੀ ਲੈ ਕੇ ਆਉਂਦੇ ਹਾਂ। ਪਿੰਡ ਦੀ ਫਿਰਨੀ ਹੈ ਜੀ ਇਹ, ਇਹ ਪਿੰਡ ਦੀ ਫਿਰਨੀ ਸਾਡੇ ਦੀ, ਨਹੀਂ ਮੀਰਪੁਰ ਜੱਟਾਂ ਦੀ, ਇਹ ਪਿੰਡ ਦੀ ਫਿਰਨੀ ਹੈ ਸਾਰੀ ਬਾਰ-ਬਾਰ।
ਹਾਂਜੀ, ਲੈ ਵੀ ਬਿਸਕੁਟ ਆ ਜਾਣੇ ਨੇ, ਖੜ ਜਾ, ਵੇਟ ਕਰ ਫਿਰ ਥੋੜੀ ਦੇਰ, ਠੀਕ ਹੈ? ਥੋੜੀ ਦੇਰ ਵੇਟ ਕਰ, ਹੁਣੇ ਆ ਗਏ ਬਿਸਕੁਟ। ਹਾਂਜੀ, ਤੇ ਹੁਣ ਸਾਨੂੰ ਲੱਗ ਗਈ ਸੀ ਭੁੱਖ, ਕਿਉਂਕਿ ਸਵੇਰ ਦਾ ਕੁਝ ਖਾਧਾ ਨਹੀਂ ਸੀ, ਅੱਧੀ ਤਿਆਰ ਹੋ ਕੇ ਚਲੇ ਗਏ ਸੀਗੇ। ਤੇ ਹੁਣ ਮੈਂ ਤੇ ਨੰਨੂ ਅਸੀਂ ਦੋਨੋਂ ਜਣੇ ਆਹ ਦੇਖੋ ਖਾ ਪੀ ਰਹੇ ਹਾਂ ਹੁਣ, ਠੀਕ ਹੈ? ਹੁਣ ਚਾਹ ਵੀ ਪੀਣੀ ਆਪਾਂ ਥੋੜੀ ਦੇਰ ਤੱਕ ਭੁਜੀਏ ਬਦਾਨੇ ਨਾਲ, ਠੀਕ ਹੈ?
ਹੂੰ।
ਹੁਣ ਮੈਂ ਮਿਕਸ ਕਰ ਦੇਵਾਂ ਇਹਨੂੰ ਫਟਾਫਟ ਨਾ ਇਹ ਸਾਰਾ ਕੁਝ, ਠੀਕ ਹੈ? ਤੇ ਆਪਾਂ ਆਰਾਮ ਨਾਲ ਖਾਈਏ, ਠੀਕ ਹੈ? ਠੰਡਾ ਹੋ ਜਾਣਾ ਯਾਰ, ਪਰ ਨਹੀਂ ਠੰਡਾ ਹੋ ਗਿਆ ਯਾਰ ਕਾਕੇ।
ਇਹ ਕਿਉਂ ਸਬਜ਼ੀ ਲੈ ਕੇ ਆਏ ਹੋ ਫਿਰ?
ਉਹ ਵੀ ਮੈਂ ਖਾਊਂਗਾ ਨਾ, ਤੂੰ ਨਹੀਂ ਖਾਏਗਾ?
ਮੈਂ ਇਹ ਖਾਣੀ ਹੈ।
ਚੱਲ ਠੀਕ ਹੈ, ਮੈਂ ਉਹ ਫਿਰ ਆਪਣੇ ਵਾਲੇ ਤੇ ਪਾ ਲਿਆ ਕਰੂੰਗਾ ਨਾ, ਠੀਕ ਹੈ?
ਮੈਂ ਮੈਂ ਨਾ ਲਾਈਨ ਕਰ ਦੂੰਗਾ।
ਠੀਕ ਹੈ,
ਚੱਲਿਆ ਫਿਰ ਅੱਜ ਕਿੱਧਰ ਨੂੰ ਇਹਦੀ ਰਾਤ? ਕਿਹੜੇ ਪਾਸੇ ਵੋਟ ਹੈ?
ਦੋਨਾਂ ਪਾਸੇ ਹੀ ਲੱਗਦੀ ਮੈਨੂੰ ਤੇ।
ਉਹ ਤਾਂ ਬਰਾਤ ਗਈ।
ਉਹ ਬਰਾਤ ਕਿੱਥੇ ਗਈ? ਕੁੜੀ ਦਾ ਵਿਆਹ ਏ। ਵਾਹ ਜੀ ਵਾਹ, ਕੀ ਬਾਤ ਹੈ। ਟੋਰਾਂ ਕੱਢਦੀਆਂ ਹੈ ਭੁਜੀਆ ਬਦਾਨਾ। ਪਿਛਲੀ ਵਾਰ ਕੱਲੀਆਂ ਮੱਠੀਆਂ ਹੀ ਸੀ, ਹੈ ਨਾ? ਪਿਛਲੀ ਵਾਰ ਕੱਲੀਆਂ ਮੱਠੀਆਂ ਸੀ ਨਾ? ਆਹੋ ਮੱਠੀਆਂ, ਪਿਛਲੀ ਵਾਰ ਕੱਲੀਆਂ ਮੱਠੀਆਂ ਸੀ ਨਾ ਸਭ ਵਿੰਨੀ, ਹੈ ਨਾ? ਐਤਕੀ ਟੋਰ ਨਿਕਲ ਗਈ ਬਈ, ਸਿਰਾ ਹੋ ਗਿਆ। ਹਾਂਜੀ, ਤੇ ਇੱਧਰ ਜਲੇਬੀਆਂ ਦੇ ਲਿਫਾਫੇ ਕਰਦੇ ਨੇ ਪੈਕ ਸੰਗਤਾਂ ਵਾਸਤੇ, ਨਾਲੇ ਖਾਣਗੇ ਤੇ ਨਾਲੇ ਲੈ ਕੇ ਜਾਣਗੇ। ਆਹ ਕੀ ਬਾਤ ਹੈ।
ਚੱਲ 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 ਆਪਣੇ ਤੇ।
ਆਪਣੇ ਲੰਗਰ ਇੱਥੇ ਹੋਏਗਾ, ਇੱਥੇ ਲੰਗਰ ਛਕਾਇਆ ਜਾਏਗਾ। ਉਹ ਮੇਰੀ ਗੱਲ ਸੁਣੋ, ਸੰਗਤ ਤੇ ਪਹਿਲੇ ਹੀ ਯਾਰ ਰੱਜ ਜਾਣੀ ਏ ਪਕੌੜਿਆਂ ਪਕੌੜਿਆਂ ਨਾਲ, ਆਪਣੇ ਲੰਗਰ ਕੌਣ ਖਾਏਗਾ?
ਉਹੀ ਤੇ ਵਿਸ਼ਾ ਬਣਿਆ ਹੋਇਆ ਹੈ ਵੀ ਯਾਰ ਕੀ ਕੀ ਬਣੇਗਾ,
ਹੈਂ,
ਕੀ ਰਿਜ਼ਲਟ ਮਿਲਣਗੇ, ਰਿਜ਼ਲਟ ਕੀ ਮਿਲ। ਇੱਧਰ ਖਾਣਗੇ ਲੋਕ, ਉੱਧਰ ਖਾਣਗੇ, ਅੱਧਾ ਉੱਧਰ ਇਨਵਰਟਡ, ਉੱਧਰ ਅੱਧੇ ਲੰਘੇ।
ਤੁਸੀਂ ਅੱਧਾ ਪਿੰਡ ਤੇ ਇੱਧਰ ਇਨਵਾਈਟਡ ਏ, ਨੁਕਸਾਨ ਹੋ ਗਿਆ ਯਾਰ।
ਇਹ ਫੜ ਲੈ, ਫੜ ਲੈ, ਫੜ ਜਾਣਾ ਸਭੀ, ਫੜ ਜਾਣਾ। ਉਹਨੂੰ ਫੜਾ ਦੇ, ਉਹਨੂੰ ਫੜਾ ਦੇ, ਉਹ ਲੈ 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 ਫੜ, ਆ ਜਾ।
ਹਾਂਜੀ, ਤੇ ਹੁਣ ਲੰਗਰ ਪੱਕ ਕੇ ਬਸ ਤਿਆਰ ਹੋ ਗਿਆ ਤੇ ਉਧਰ ਚੋਬਰ ਹੁਣ ਬਸ ਤਿਆਰੀ ਖਿੱਚ ਰਹੇ ਨੇ ਲੰਗਰ ਵਰਤਾਣ ਦੀ, ਬਾਲਟੀਆਂ ਬੁਲਟੀਆਂ ਧੋ ਲੀਆਂ ਨੇ ਤੇ ਇੱਧਰ ਬਸ ਹੁਣ ਅਰਦਾਸ ਹੋ ਰਹੀ ਹੈ।
ਮਨਾਈਐ। ਸੁਣ ਮੀਤਾ ਜੀਉ ਪਿੰਡ ਸਭ ਤਨ ਅਰਪੀਜੈ, ਇਉ ਦਰਸ਼ਨ ਹਰ ਜੀਉ ਪਾਈਐ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ ਕਿਰਪਾ ਧਾਰੀ, ਸਭ ਅਕੁਲ ਨਿਰੰਜਨ ਡੀਠਾ। ਭਇਓ ਅਨੁਗ੍ਰਹੁ ਪ੍ਰਸਾਦ ਸੰਤਨ ਕੈ, ਹਰ ਨਾਮਾ ਹੈ ਮੀਠਾ।
ਸਬਜੀ ਵਾਹਿਗੁਰੂ ਜੀ, ਸਬਜੀ ਵਾਹਿਗੁਰੂ ਜੀ, ਸਬਜੀ ਵਾਹਿਗੁਰੂ ਜੀ, ਸਬਜੀ ਵਾਹਿਗੁਰੂ ਜੀ, ਸਬਜੀ ਸਬਜੀ ਵਾਹਿਗੁਰੂ ਜੀ, ਸਬਜੀ ਵਾਹਿਗੁਰੂ ਜੀ, ਸਬਜੀ ਵਾਹਿਗੁਰੂ ਜੀ,
ਤਰੀ ਲਓ ਜੀ, ਤਰੀ ਲਈ।
ਸਬਜੀ ਵਾਹਿਗੁਰੂ ਜੀ, ਸਬਜੀ ਸਬਜੀ ਵਾਹਿਗੁਰੂ ਜੀ, ਸਬਜੀ।
ਪਾਪਾ, ਤੁਸੀਂ ਮੈਨੂੰ ਸਬਜ਼ੀ ਥੋੜੀ ਦਿੱਤੀ ਹੈ।
ਅੱਛਾ ਚੱਲ ਲੈ ਯਾਰ, ਤੂੰ ਵੱਧ ਲੈ, ਤੂੰ ਖਾਣੀ ਹੈ ਨਹੀਂ ਮੁੜ ਕੇ।
ਮੈਂ ਖਾਣਾ ਬਸ ਬਸ।
ਸਬਜੀ ਵਾਹਿਗੁਰੂ ਜੀ, ਸਬਜੀ ਸਬਜੀ ਵਾਹਿਗੁਰੂ ਜੀ, ਸਬਜੀ। ਇਹ ਲੰਗਰ ਇਹਨਾਂ ਦਾ ਹੀ ਲੱਗਣਾ ਆਪਾਂ ਨੂੰ, ਸਮਝ ਗਏ? ਇਹ ਅਸਲੀ ਚ ਉਹ ਨੇ ਹੱਕਦਾਰ ਨੇ ਲੰਗਰ ਦੇ,
ਕੀ ਪਤਾ ਇੰਨਾ ਚ ਬਾਬਾ ਨਹੀਂ, ਮੈਂ ਕੀ ਪਤਾ ਇੰਨਾ ਚ ਬਾਬਾ ਬੈਠਾ ਹੋਵੇ।
ਬਾਕੀ ਦੇ ਸਾਰੇ ਰੱਜੇ ਹੀ ਨੇ। ਹਾਂ, ਕੀ ਪਤਾ ਇਹਨਾਂ 'ਚ ਹੀ ਬਾਬਾ ਹੋਵੇ, ਸਹੀ ਗੱਲ ਹੈ ਕਿ ਨਹੀਂ?
ਆਪਣਾ ਲੰਗਰ ਰਹਿਣਾ ਨਹੀਂ, ਇਹਦੇ ਲੱਗ ਜਾਣਾ ਇਹਦੇ।
ਲੱਗ ਜਾਏਗਾ, ਲੱਗ ਜਾਏਗਾ ਯਾਰ, ਲੱਗ ਜਾਣਾ। ਛਕਣ ਵਾਲੇ ਜਿਹੜੇ ਵਧੀਆ ਨੇ ਨਾ, ਉਹ ਵਧੀਆ ਹੋ ਗਿਆ ਕੰਮ। ਜਿਹੜੇ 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 ਅਸਲੀ ਛਕਣ ਵਾਲੇ ਨੇ ਨਾ, ਉਹ ਉਹਨਾਂ ਨੇ ਖਾਣਾ, ਵੇਖੀ।
ਰਹਿਣਾ ਨਹੀਂ, ਲੱਗ ਜਾਣਾ ਇਹਦੇ।
ਦੱਸਿਆ ਤੈਨੂੰ,
ਹਾਂ
ਵਿੱਕੀ, ਤੈਨੂੰ ਕਿਉਂ ਪਤਾ ਹੁੰਦਾ ਯਾਰ?
ਇਹ ਪਹਿਲਾਂ ਰੌਲਾ ਹੀ ਪੈਂਦਾ ਹੁੰਦਾ, ਹਰ
ਪਾਣੀ ਯਾਰ,
ਹਾਂ, ਪਹਿਲਾਂ ਉਦਾਂ ਹੀ ਰੌਲਾ ਹੁੰਦਾ।
ਵਾਰੀ ਹਰ ਵਾਰੀ ਰੌਲਾ ਪੈਂਦਾ।
ਹਾਂ ਹਾਂ।
ਸਭੇ ਗਲਾਸ ਲਈ ਯਾਰ।
ਆਗਾ ਗੱਲ ਉਧਰ ਮੁੰਡੇ ਨੇ ਵੱਟ ਕੇ ਜੰਡ ਮਾਰੀ ਬੁੱਥੇ ਦੇ।
ਆਏ ਪੰਗੇ ਆਪ ਲੈਂਦਾ ਪਹਿਲਾਂ ਆਪ ਮਾਰਦਾ।
ਚੱਲ ਲੜੋ ਨਾ ਯਾਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ, ਲੜੋ ਨਾ ਯਾਰ।
ਕੈਪ ਕੈਦ ਕਰ ਲਿਆ ਵਿੱਚ ਤੁਹਾਨੂੰ ਇਹਨੇ।
ਨਾ ਨਾ ਹੋਈ ਨਹੀਂ, ਚਪੇੜ ਨਹੀਂ ਕੈਦ ਹੋਈ।
ਚਪੇੜ ਦੁਬਾਰਾ ਮੰਗਵਾ ਦੇ ਮਾਰ ਕੇ।
ਲੜਾਈ ਹੋ ਗਈ, ਲੜਾਈ ਲੜਾਈ ਦੁਬਾਰਾ ਹੋ ਗਿਆ ਜੰਗ। ਓ ਲੜਨਾ ਨਹੀਂ ਯਾਰ, ਲੜੋ ਨਾ, ਲੜੋ ਨਾ ਯਾਰ, ਲੜੋ ਨਾ ਯਾਰ, ਲੜੋ ਨਾ ਯਾਰ।
ਸਬਜ਼ੀ ਪਵਾ ਕੇ ਲਿਆ ਦੇ ਗਲਾਸ ਚ।
ਜਾਓ ਜੀ ਅੱਗੇ ਚੱਲ ਜਾਓ, ਕੋਈ ਚੱਕਰ ਨਹੀਂ, ਪਾ ਦੇਣੀ ਉਹਨਾਂ ਨੇ, ਪਾ ਦੇਣੀ, ਪਾ ਦੇਣੀ, ਕੋਈ ਚੱਕਰ ਨਹੀਂ, ਕੋਈ ਨਹੀਂ ਕਹਿੰਦੇ, ਵਾਧੂ ਹੈ ਸਬਜੀ ਯਾਰ। ਜਦੋਂ ਕੈਮਰਾ ਉਹਨਾਂ ਦਾ ਤੇ ਹਟ ਉਹ ਲੈ।
ਆਇਆ ਮੈਂ ਨਾ ਸਾਰੇ ਨਿਆਣਿਆਂ ਨਾਲ ਹੀ ਖੇਡਣਾ ਨੂੰ ਕਹਿ ਖੜਾ ਚਲੋ ਭਾਈ ਡਰ ਗਿਆ ਨਾ ਲੈ ਵਾ ਲੈ ਲੈ ਵਾ ਲੈ ਆਈ ਨਹੀਂ ਬਾ ਮੰਮੀ ਲੈ ਆਈ ਬੱਚੇ।
ਹਾਂਜੀ, ਤੇ ਹੁਣ ਲੰਗਰ ਦਾ ਨਿਪਟ ਗਿਆ ਕੰਮ ਤੇ ਇੱਧਰ ਅਸੀਂ ਹੁਣ ਬਹਿ ਗਏ ਹਾਂ ਥੱਕ ਟੁੱਟ ਕੇ, ਤੇ ਹੁਣ ਬਸ ਇਹ ਆ ਵੀ ਚ- ਵਾਪਸੀ ਦੀਆਂ ਤਿਆਰੀਆਂ।
ਬੰਦ ਕਰੋ।
ਲੰਗਰ ਅਸੀਂ ਲੈ ਲਏ ਨੇ, ਆਹ ਆਖੋ ਭਰਾ ਲੈ ਡੋਲੂ, ਇਹ ਵੰਡ ਦੇਣੇ ਨੇ ਆਪਾਂ ਮਹੱਲੇ ਦੇ ਵਿੱਚ, ਠੀਕ ਹੈ, ਮਹੱਲੇ 'ਚ ਵੰਡ ਦੇਣੀਆਂ ਜਲੇਬੀਆਂ, ਵਾਧੂ ਜਲੇਬੀਆਂ, ਵਾਧੂ ਲੰਗਰ, ਬਾਬੇ ਦੀ ਬਹੁਤ ਕਿਰਪਾ।
ਪਾਪਾ
ਓ ਹੋ ਧਿਆਨ ਨਾਲ ਭਰਾਵਾ।
ਪਾਪਾ ਮੰਮਾ, ਪਤਾ ਕੀ ਕਹਾਣੀ ਸੀ?
ਹਾਂ ਬੇਟਾ, ਹਾਂਜੀ ਹਾਂਜੀ ਦੱਸੋ। ਹਾਂਜੀ।
ਇੱਕ ਵਾਰ ਨਾ ਮੇ ਮੇਰੀ ਮੰਮਾ ਦੇ ਫਰੈਂਡ ਮੰਮਾ ਨਾਲ ਪਈ ਸੀ ਆਪਣੀ ਫਰੈਂਡ ਦੇ ਨਾਲ, ਇਹਨਾਂ ਦੀ ਫਰੈਂਡ ਪਈ ਸੀ, ਉਹਦਾ ਨਾਂ ਨਹੀਂ ਪਤਾ, ਪਰ ਉਹਨਾਂ ਦੇ ਸਾਹਮਣੇ ਇੱਕ ਲਾਲ ਚੁੰਨੀ ਵਾਲੀ ਆਈ ਸੀ ਕਿ
ਹੂੰ ਹੂੰ ਅੱਛਾ, ਚਲ ਠੀਕ, ਅੱਛਾ ਠੀਕ। ਉਹ ਜਾ ਭੂਤਾਂ ਦੀਆਂ ਝੂਠੀਆਂ ਕਹਾਣੀਆਂ ਸੁਣਾਈ ਜਾਂਦਾ ਐਵੇਂ।
ਤੇ ਤੇ ਨਾ ਇੱਕ ਸਫੇਦ ਸਾੜੀ ਚ ਖੜਿਆ ਸੀ ਸੱਚ।
ਅੱਛਾ
ਤੇ ਨਾ ਉਹ ਫਿਰ ਮੇਰੀ ਦਾਦੀ ਪਾਠ ਕਰਦੀ ਪਈ ਸੀ।
ਠੀਕ ਹੈ, ਚੱਲ ਮੈਂ ਬਾਹਰ ਜਾ ਕੇ ਮਾੜਾ ਜਿਹਾ ਮਾਹੌਲ ਵਿਖਾ ਕੇ ਆਵਾਂ, ਠੀਕ ਹੈ।
ਨਹੀਂ, ਫਿਰ ਨਾ ਜ਼ੋਰ ਜ਼ੋਰ ਦੀ ਇਹਨਾਂ ਦੀ ਫਰੈਂਡ ਪਾਠ ਕਰਨ ਲੱਗ ਪਈ।
ਹੈਂ, ਓ ਮਾਈ ਗੋਡ।
ਹਾਂ, ਤੇ ਫਿਰ ਅੰਦਰ ਆ ਹੀ ਨਹੀਂ ਪਾਇਆ ਭੂਤ।
ਸਾਹਮਣੇ ਲੰਗਰ ਖਾਣਾ ਘੱਟ ਹੈ ਤੇ ਲੋਕੀ ਲੈ ਕੇ ਜਾਣ ਵਾਲੇ ਵੱਧ ਨੇ। ਵਾਹ ਜੀ ਵਾਹ, ਆਹ ਦੇਖੋ ਡੋਲੂ ਦੇਖੋ ਤੁਸੀਂ, ਆਹ ਇੱਧਰ ਦੇਖੋ, ਇਹ ਆਹ ਦੇਖੋ ਨਜ਼ਾਰੇ, ਆਹ ਦੇਖੋ, ਵਾਹ ਜੀ ਵਾਹ, ਮਹਾਰਾਜ ਦੀ ਪੂਰੀ ਕਿਰਪਾ, ਬਾਬੇ ਦੀ ਫੁੱਲ ਕਿਰਪਾ, ਲੰਗਰ ਵਾਧੂ।
ਲਿਫਾਫੇ ਡੋਲੂ ਲਿਫਾਫੇ, ਕਿਆ ਬਾਤਾਂ ਨੇ।
ਨਾਲ ਲੈ ਜਾ।
ਆਹ ਦੇਖੋ, ਕਿਆ ਬਾਤਾਂ, ਕਿਆ ਬਾਤਾਂ, ਵਾਧੂ ਲੰਗਰ ਵਾਧੂ।
ਨਹੀਂ ਨਹੀਂ, ਅੰਦਰ ਉਹਨੂੰ ਪੁੱਛ ਕੇ ਉਹਨੂੰ ਕਿਹਾ ਨਾ ਨਹੀਂ ਦੇਣੀ।
ਹੁਣ ਨਾ ਪਾਇਓ ਬਈ, ਹੁਣ ਰੋਕ ਲਓ ਥੋੜਾ ਜਿਹਾ, ਕੰਟਰੋਲ ਕਰ ਲਓ, ਬਹੁਤ ਖਿੱਚ ਕੇ ਪਾਇਆ ਤੁਸੀਂ ਪਹਿਲਾਂ।
ਨਹੀਂ ਭੈਣ, ਨਹੀਂ ਤੂੰ ਤੇ ਲੈ ਜਾ, ਲੈ ਜਾ।
ਹਲੇ ਪਿਆ ਟਾਈਮ, ਕੋਈ ਗੱਲ ਨਹੀਂ, ਆਪਣੇ ਕੋਲ ਹੀ।
ਸ਼ਾਂਤੀ ਰੱਖ ਲੋ ਯਾਰ।
ਇਹ ਤਾਂ ਤੇ ਦੇ ਆਪੇ ਪਾ ਲਾ, ਉਹ ਖੜੀ ਭੈਣ ਭਰਜਾਈ ਰਾਣੀ ਖੜੀ।
ਲੈ ਫੜ ਵਾਪਸ ਲੈ ਜਾ, ਤੈਨੂੰ ਕੋਈ ਜਲੇਬਾਂ ਵੱਲੋਂ ਮਨਾ ਕਰਦਾ ਵਾ।
ਤੂੰ ਪਾ ਲਾ ਇੱਥੋਂ, ਪਾ ਜਿਹੜੀ ਪਾਣੇ ਪਾ ਲਾ।
ਖਾ ਲਓ, ਖਾ ਲੈ ਜਾਓ, ਲੈ ਜਾਓ, ਕੋਈ ਚੱਕਰ ਨਹੀਂ।
ਗਈ ਨਹੀਂ
ਸੰਨੀ ਮਾਮੇ ਨਾਲ
<laughs> ਹੋਰ
ਹੈ।
ਚਲੋ ਜਲੇਬਾਂ ਮਿਲ ਜਾਣਗੀਆਂ।
ਜਲੇਬਾ ਵਾਧੂ ਕਾਕਾ, ਲੈ ਲੈ ਜਾ, ਲੈ ਜਾ, ਲੈ ਜਾ ਇਹਨੂੰ ਜਲੇਬਾ ਦਿਓ ਦੋ ਚਾਰ, ਇਹ ਮੁੰਡੇ ਨੂੰ, ਛੋਟੇ ਜਿਹੇ ਨੂੰ
ਸਨੀ ਸਬਜ਼ੀ ਪਾਈ
ਸਬਜੀ ਪਾ।
ਉੱਥੇ।
ਤੂੰ ਐਵੇਂ ਉੱਧਰ ਉੱਧਰ ਜਾਈ ਜਾਂਦੀ
ਹਾਂਜੀ, ਤੇ ਹੁਣ ਘਰ ਆ ਚੁੱਕੇ ਆ ਤੇ ਬਾਬਾ ਜੀ ਦੀ ਫੁੱਲ ਕਿਰਪਾ ਹੋਈ ਏ ਬਈ ਆਪਾਂ ਸੇਵਾ ਕੀਤੀ ਰੱਜ ਕੇ ਤੇ ਬਹੁਤ ਵਧੀਆ ਲੰਗਰ ਵੀ ਲੈ ਆਏ ਆ, ਸਾਰਾ ਕੁਝ ਕਰ ਲਿਆ ਤੇ ਹੁਣ ਘਰ ਆ ਚੁੱਕੇ ਆ।
ਆ ਮਤਲਬ ਮੰਮੀ
ਘਰ ਆ ਕੇ ਸਕੂਨ ਮਿਲਦਾ ਤੁਹਾਨੂੰ ਪਤਾ, ਉਹ ਵੀ ਵੈਸੇ ਘਰ ਹੀ
ਚਾਚੂ, ਤੈਨੂੰ ਪਤਾ ਅੱਜ ਮੈਂ ਬਰਤਨ ਵੀ ਧੋਤੇ ਨੇ।
ਭੁਜੀਆ ਲਿਆ।
ਆਪਣਾ, ਉੱਥੇ ਵੀ ਸਕੂਨ ਹੀ ਹੈ, ਪਰ ਫਿਰ ਜਿੱਥੇ ਰਹਿੰਦੇ ਹੋਈਏ ਤੁਹਾਨੂੰ ਪਤਾ ਉੱਥੇ ਦੀ ਗੱਲਬਾਤ ਕੁਝ ਹੋਰ ਹੀ ਹੁੰਦੀ ਹੈ। ਇੱਕ ਮਿੰਟ ਬਾਬੂ, ਤੇ ਤਾਂ ਕਰਕੇ ਹੁਣ ਆਏ ਆ ਤੇ ਹੁਣ ਚਾਹ ਬਣਵਾਈ ਏ ਇਹਨਾਂ ਨੇ, ਵਿਆਹ ਵਾਲੇ ਮੁੰਡੇ ਨੇ, ਨਵੇਂ ਵਾਲੇ ਨੇ। ਤੇ
ਉਹ ਇਹਦਾ ਪੁੱਠਾ ਕੈਮਰਾ ਕੀਤਾ ਹੋਇਆ।
ਤੇ ਤੇਰੀ ਥੋੜੀ ਬਣਦੀ ਇਹ ਵੇਸਣ ਲੈ ਆਏ ਸੀਗੇ ਤੇ ਚਾਵਾਂ ਬਣ ਚੁੱਕੀਆਂ ਨੇ, ਠੀਕ ਹੈ, ਅਲੱਗ-ਅਲੱਗ ਕੱਪਾਂ 'ਚ, ਤੇ ਆਪਾਂ ਪੀਣ ਲੱਗੇ ਹੁਣ,
ਭੁਜੀਆ ਭੁਜੀਆ ਪਾਈ
ਇੰਜੋਏ ਕਰ ਰਹੇ ਆ, ਨਾਲੇ ਗੱਲਾਂ ਕਰ ਰਹੇ ਆ।
ਇੰਜੋਏ ਕਰ ਰਹੇ ਆ। ਤੇ ਗੱਲ ਐਦਾਂ ਵੀ ਗੱਲ ਐਦਾਂ ਵੀ ਹੁਣ ਸਾਡੀ ਕੱਲ੍ਹ ਨੂੰ ਹੈਗੀ ਐਨੀਵਰਸਰੀ, ਐਨੀਵਰਸਰੀ,
ਨਹੀਂ ਨਹੀਂ।
ਬਈ
ਐਨੀਵਰਸਰੀ ਨਹੀਂ ਐਨੀਵਰਸਰੀ। ਮਨਪ੍ਰੀਤ ਤੂੰ ਇੱਧਰ ਆਇਆ, ਤੂੰ ਇੱਧਰ ਆਇਆ, ਆਇਆ, ਹਾਂ ਹਾਂ ਆਜਾ ਮਨਪ੍ਰੀਤ ਆਜਾ।
मेरी चाय चाहिए। ਤੁਸੀਂ ਉੱਧਰ ਚਲੇ ਜਾਓ। ਉਧਰ ਬੈਠਾ ਮੈਂ।
ਯਾਰ ਮੈਨੂੰ ਮੇਰਾ ਉਹ ਕੰਡੀਸ਼ਨ ਖਰਾਬ ਹੋਇਆ ਨੇ, ਮੈਂ ਨਹੀਂ ਉੱਠਦਾ ਹੈਗਾ।
ਮੈਨੂੰ ਇੱਦਾਂ ਬਹਿਣਾ ਪੈਣਾ ਇੱਦਾਂ।
ਹਾਂ ਬਸ।
ਚੱਲ ਹੁਣ ਨਹੀਂ ਤੇਰੀ ਬਣਦੀ ਟੈਨਸ਼ਨ ਨਾ।
ਉਹ ਨਮ ਨੰਨੂ ਉਹ ਲੈ ਗਿਆ ਇੱਧਰ।
ਜੇ ਬਣਾਣੀ ਹੋਈ ਮੈਂ ਐਦਾਂ ਕਰਦਾ ਹਾਂ। ਮੰਨੀ ਵੱਲ ਮੰਨੀ ਆ, ਤੂੰ ਉੱਥੇ ਬਹਿ ਨਾ ਕੋਰਨਰ।
ਉਹ ਫੜੀ, ਉਹ ਭੁਜੀਆ ਲੈ ਗਈ ਉੱਪਰ, ਫੜੀ ਜਰਾ ਉਹਨੂੰ।
ਇਹ ਕਹਿੰਦੇ ਸਾਡੀ ਨਵੀਂ ਬਹੂ ਨਾ ਸ਼ਰਮਾਂਦੀ ਬਹੁਤ ਜ਼ਿਆਦਾ ਵੇਖ ਲਓ, ਬੈਠਦੀ ਨਹੀਂ ਹੈਗੀ ਇੱਕ ਜਗ੍ਹਾ ਸਾਡੇ ਨਾਲ ਟਿਕ ਕੇ। ਤੇ ਉੱਪਰ ਗਈ, ਉੱਪਰ
ਵੇਖੀ ਜਰਾ ਕਿੱਥੇ ਗਈ ਭੁਜੀਆ ਲੈ ਗਈ ਉੱਪਰ। ਉਹ ਕਰਨ ਵਾਲੇ ਕਮਰੇ 'ਚ ਭੁਜੀਆ ਲੈ ਗਈ ਸਾਰਾ।
ਮੈਂ ਕੀ ਕਰਾਂ ਹੁਣ, ਲੈ ਕੇ ਆਵਾਂ?
ਵੱਟ ਕੇ ਮਾਰ ਕੇ ਲੈ ਗਿਆ। ਮੰਨੀ ਤੂੰ ਜਾ ਉੱਠ ਕੇ।
ਨੰਨੂ ਤੂੰ ਉੱਪਰ ਆਣਾ ਕਿ ਨਹੀਂ? ਜਲਦੀ ਆਇਆ, ਨਹੀਂ ਤਾਂ ਮੈਂ ਥੱਲੇ ਆਇਆ ਨਾ।
ਉਹ ਚਾਹ ਚਾਹ ਚ ਬਹਿ ਗਈ, ਚਾਹ ਚ ਪੈ ਗਈ।
ਜਲਦੀ ਆਇਆ।